C'est quand même... C'est quand même... C'est quand C'est ਕੋਈ ਸਾਡੇ ਜਿਹੜੇ ਤੋਂ ਕੈਂਡੀਡੇਟ ਸਾਹਿਬ ਸੀ ਯਾਦਵਿੰਦਰ ਸਿੰਘ ਜੀ ਯਾਦੂ ਸਾਹਿਬ ਉਹਨਾਂ ਦੇ ਬੜੇ ਸਤਿਕਾਰਯੋਗ ਸਾਡੇ ਹਨੀ ਰੋਸ਼ਾ ਜੀ ਉਹਨਾਂ ਦੇ ਪਿਛਲੇ ਸਮੇਂ 'ਚ ਪਰਿਵਾਰ 'ਚ ਦੁਖਦਾਈ ਜੋ ਮੌਤ ਹੋਈ ਸੀ ਉਹਦਾ ਮੈਂ ਦੁੱਖ ਵੀ ਸਾਂਝਾ ਕਰਨਾ ਸੀ ਤੇ ਬਾਕੀ ਕੋਈ ਉਹਨਾਂ ਨਾਲ ਵਿਚਾਰਾ ਸਾਂਝਾ ਕਰਨੀਆਂ ਸਨ ਇਸ ਲਈ ਅੱਜ ਕਿਉਂਕਿ ਮੈਂ ਟੋੜੇ ਪਿੰਡ ਪ੍ਰੋਗਰਾਮ ਤੇ ਆਇਆ ਸੀ ਫਿਰ ਮੈਂ ਇਸ ਪ੍ਰੋਗਰਾਮ ਤੇ ਇੱਥੇ ਵੀ ਆਉਣ ਦਾ ਮਨ ਬਣਾਇਆ ਸੀਗਾ ਕਿ ਚਲੋ ਨਾਲੇ ਹਾਲਚਲ ਪੁੱਛ ਕੇ ਜਾਵਾਂਗੇ ਨਾਲੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਜਾਵਾਂਗੇ ਜਿਹੜੇ ਅੱਜ ਤੇ ਸਿਨੈਰੀਓ ਚੱਲ ਰਿਹਾ ਜਿੱਦਾਂ ਕੇਜੂ ਵਾਲ ਜੀ ਨੂੰ ED ਨੇ ਅਰੈਸਟ ਕੀਤਾ ਉਹਦੇ ਬਾਰੇ ਵੀ ਗੱਲ ਕਰਦੇ ਹਾਂ ਇਹ ਦੇਖੋ ਇਹ ਤਾਂ ਹਲੇ ਟਿਪ ਆਫ ਦੀ ਆਈਸਬਰਗ ਹੈ ਜੀ ਕਿਉਂਕਿ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਹੀ ਚੱਲਦੀ ਹੈ ਅੱਜ ਜੇ ਸ਼ਾਇਦ ਕਿਥੇ ਸਾਰੇ ਦੇਸ਼ 'ਚ ਹੁੰਦੀ ਤੇ ਇਹੀ ਕਪਲਾ ਸਾਰੇ ਦੇਸ਼ 'ਚ ਇੰਪਲੀਮੈਂਟ ਹੋਣਾ ਸੀ ਜਿਨ੍ਹਾਂ ਲੋਕਾਂ ਨੇ ਇਹ ਕਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ ਉਹੀ ਲੋਕ ਸੇਮ ਲੋਕ ਜੇ ਉਹ ਦਿੱਲੀ 'ਚ ਚੋਰੀ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ ਤੇ ਜੇ ਦਿੱਲੀ 'ਚ ਚੋਰੀ ਨੇ ਤੇ ਪੰਜਾਬ 'ਚ ਤਾਂ ਸਾਥ ਬਾਣ ਨਹੀਂ ਸਕਦੇ ਔਰ ਇਹ ਗੱਲ 2022 'ਚ ਆંકੜਿਆਂ ਦੇ ਸਮੇਤ ਮੈਂ ਉਠਾਇਆ ਸੀਗਾ ਕਿ ਕਿਵੇਂ ਇੱਕ ਬ੍ਰਿੰਡ ਕੋ ਕੰਪਨੀ ਆ ਤੇ ਇੱਕ ਹੋਰ ਕੰਪਨੀ ਆ ਉਹਦਾ ਮੈਂ ਨਾ ਭੁੱਲਦਾ ਕਿ ਜਿਨ੍ਹਾਂ ਲੋਕਾਂ ਤੇ ਉਥੇ ਚੋਰੀ ਕਰਮ ਦਾ ਇਲਜ਼ਾਮ ਹੈ ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਘਪਲਾ ਹੋਇਆ ਔਰ ਉਸ ਘਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਚੀਆਂ ਖੱਬੀਆਂ ਬਾਵਾ ਨੇ ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ ਪੰਜਾਬ ਦੀ ਅੱਜ ਜਿਹੜੀ 22 ਇਲੈਕਸ਼ਨ ਜਲੰਧਰ ਦੀ ਹੋਈ ਹੈ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ 'ਚ ਬੜਾ ਅਹਿਮ ਰੋਲ ਸੀ ਸੋ ਜੇ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਧ ਹੋ ਨਹੀਂ ਸਕਦੇ ਤੇ ਪੰਜਾਬ ਵਾਲੇ ਵੀ ਸਾਈਜ਼ ਦੇ ਚੋਰ ਫੜੇ ਜਾਣੇ ਚਾਹੀਦੇ ਔਰ ਜਿਹਦੇ ਚ ਇੱਕ بڑا ਚੀਫ ਮਿਨਿਸਟਰ ਸਾਫ ਦਾ ਚਹੇਤਾ ਜਿਹੜਾ ਉਹਨਾਂ ਦਾ ਮੀਡੀਆ ਦਾ ਕੰਮ ਵੇਖਦਾ ਆਦਲ ਜਿਹਦੀ ਉਹ ਨਹਿਰ ਦੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ ਉਹ ਅੰਡਰਗਰਾਊਂਡ ਹੋ ਗਿਆ ਸੋ ਈਡੀ ਮੈਂ ਚਾਹੂੰਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ ਇੱਥੇ ਵੀ ਕਰੇ ਨਗਰ ਮੇਰਾ ਇਹ ਮੰਨਣਾ ਵੀ ਹੈ ਕਿ ਦਿੱਲੀ ਚੇ ਤਾਂ ਚੀਫ ਮਿਨਿਸਟਰ ਤੱਕ ਫੜ ਲਿਆ ਇੱਥੇ ਹਾਲੇ ਤੱਕ ਇੱਕ ਅ ਚਿੜੀ ਨੂੰ ਵੀ ਨਹੀਂ ਹੱਥ ਪਾਇਆ ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਜੀ ਚੱਲ ਰਿਹਾ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੀਨ ਚਿੱਟ ਮਿਲ ਗਈ ਹੈ ਇਸ ਗੱਲ ਦੀ ਬੜੀ ਚਰਚਾ ਹੈ ਸੋ ਇਹ ਗੱਲ ਤਾਂ ਅ ਅਥਾਰਟੀਜ਼ ਦੱਸ ਸਕਦੀਆਂ ਨੇ ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਹੈ ਕੇਸ ਫੋਟੋਸਟੇਟ ਕਾਪੀ ਹੈ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਔਰ ਲਾਗੂ ਬਣੀ ਪੰਜਾਬ 'ਚ ਲਾਗੂ ਬਣੀ ਦਿੱਲੀ 'ਚ ਲਾਗੂ ਪੰਜਾਬ 'ਚ ਹੋਈ ਔਰ ਅੱਜ ਵੀ ਵੇਖ ਲਓ ਉੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ ਅੱਜ 25 ਦਾ ਫਿਗਰ ਆ ਗਿਆ ਹੈ ਸੰਗਰੂਰ 'ਚ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਖਜ਼ਾਨਾ ਮੰਤਰੀ ਦਾ ਉਹ ਹਲਕਾ ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ 'ਚ ਤੇ ਤਰਨਤਾਰਨ 'ਚ ਮੋਤਾਂ ਹੋਈਆਂ ਸਨ। ਉਦੋਂ ਇਹਨਾਂ ਨੇ ਜਾ ਕੇ ਭਗਵੰਤ ਮਾਨ ਨੇ ਕੇਜਰੀਵਾਲ ਨੇ ਫਰਪਾਲ ਚੀਮੇ ਨੇ ਐਸ ਲੀਡਰ ਆਫ ਆਪੋਜੀਸ਼ਨ ਨੇ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ। ਅੱਜ ਮੈਂ ਇਹੀ ਕਹਿਣਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਥੋੜੇ ਸਨ ਕਾਂਗਰਸ ਲਈ ਵਰਤੇ ਸਨ। ਮੈਂ ਤਾਂ ਥੋੜੇ ਲਫ਼ਜ਼ ਚਾਹਨਾ ਹੋਣ ਲੱਗੂ ਹੋ ਜਾਣ ਕਿ ਇਨਕੁਆਇਰੀ ਹੋ ਜੇ। ਕੀ ਇਹ ਨਕਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਆਹੀ ਕਿੱਥੋਂ ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ ਇਹਦੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤਾਂ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣਗੇ ਜਿਹੜੀ ਗੱਲ ਮੈਂ ਕਹਿਣਾ ਹੁਣਾ ਸਭ ਫੜੇ ਜਾਣਗੇ ਗੱਲ ਤਾਂ ਸਮਝ ਦੀ ਆ ਪਰਮੇਸ਼ਰ ਕੇ ਤੱਕ ਗੀਤ ਸੁਣ ਲਿਆ ਕਰਨ ਰੋਜ਼ ਸ਼ਾਮ ਨੂੰ ਸਭ ਫੜੇ ਜਾਣਗੇ ਤੁਸੀਂ ਖੰਨਾ ਸ਼ਰਾਬ ਫੈਕਟਰੀ ਦੀ ਵੀ ਪਹਿਲਾਂ ਜਾਂਚ ਦੀ ਮੰਗ ਕੀਤੀ ਸੀ ਤੇ ਸਾਰਾ ਕੁਝ ਉਦਾ ਹੀ ਲਟਕ ਰਿਹਾ ਕੀ ਕਰਦੇ ਹੋ ਉਹ ਗੱਲਾਂ ਤਾਂ ਕਰ ਹੀ ਦੀਆਂ ਜੀ ਹੁਣ ਇੱਥੇ ਵਾਲਿਆਂ ਨੂੰ ਤਾਂ ਕਰਨਾ ਕੁਝ ਨਹੀਂ ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੋਈ ਦੇਦੂ ਆਏ ਆ ਤੇ ਜਿਹੜਾ ਇਹਨਾਂ ਨੂੰ ਕੱਟਰ ਇਮਾਨਦਾਰਾਂ ਦੀ ਜੇਬ 'ਚ ਕੁਝ ਪਾ ਦੇਉਂਦਾ ਤੇ ਫਿਰ ਇਹ ਕੱਟਰ ਇਮਾਨਦਾਰ ਏਡੇ ਛਾਤਰ ਨੇ ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਕਹਿੰਦੇ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ ਇਸ ਲਈ ਜਿੰਨੀ ਕਰਪਸ਼ਨ ਪੰਜਾਬ 'ਚ ਹੈ ਔਰ ਜੇ ਇਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ ਔਰ ਮੈਂ ਫੇਰ ਕਹਿਣਾ ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਔਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿਣਾ ਹੁਣਾ ਵਿਵੇਕਸ਼ੀਲ ਸੋਨੀ ਰੋਪੜ ਦਾ ਐਸਐਸਪੀ ਸੀ ਜੀ ਦੀ ਪਰਸਨਲ ਖਚਾਈ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ ਤੂੰ ਮਸ਼ੀਨਰੀ ਤੇ ਦਿੰਨਾ ਬੰਦੇ ਤੇ ਨਹੀਂ ਦਿੰਦਾ ਸ਼ਾਇਦ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਹੈ ਕਿ ਇੱਥੇ ਰੇਤਾ ਦੀ ਚੋਰੀ ਮਸ਼ੀਨਰੀ ਕਰਦੀ ਹੈ ਬੰਦਾ ਨਹੀਂ ਕਰਦਾ ਉਹ ਮਸ਼ੀਨਰੀ ਚਲਾਉਂਦਾ ਕੌਣ ਹੈ ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹ ਨੂੰ ਮੋਗੇ ਮਾਫੀਆ ਚਲਾ ਰਿਹਾ ਮਾਈਨਿੰਗ ਦਾ ਇਸ ਲਈ ਜੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ ਸ਼ਰਾਬ ਮਾਫੀਆ ਔਰ ਰੇਤ ਮਾਫੀਆ ਜਿੱਦ ਦਿਨ ਇਹਨਾਂ ਨੂੰ ਹੱਥ ਪੈ ਜੇ ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ बिकਣੀ ਵੀ ਬੰਦ ਹੋ ਜੂ ਖੰਨੇ ਦੀ ਜਿਹੜਾ ਬਾ ਬਣਾਉਣ ਦੀ ਗੱਲ ਹੈ ਜੇ ਤੁਹਾਡੀ ਸਰਕਾਰ ਅੰਦਰ ਬਣਾ ਲਓ ਤੇ ਬਰਾਵਾ ਲਾਣਤਾ ਦੇ ਇਹ ਤਾਂ ਉਹ ਗੱਲ ਹੋ ਗਈ ਆਉਣ ਦਿਓ ਸਮਾਂ ਆਊਗਾ ਜੋ ਖੰਨੇ ਦੇ ਲੋਕਾਂ ਦੀ ਹਾਂਜੀ ਕਾਲੀ ਦਲ ਦੇ ਕਦੋਂ ਤੱਕ ਇਲੈਕਸ਼ਨ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਕਰਦੇ ਆਂ ਜੀ ਕਸਮ ਆਉਂਦਾ ਨਹੀਂ ਬੀਜੇ ਕਿ ਜੇ ਅਭੀ ਜੀ ਜੇ ਤੱਕ ਹਾਂ ਜੀ ਅਕਾਲੀ ਭੀਜੇ ਦੀ ਗਲਾਸ ਹੈ ਨਹੀਂ ਦੇਖੋ ਇਹ ਗੱਲ ਮੈਂ ਕੱਲ ਵੀ ਕਹੀ ਸੀ ਕਿ ਇਹਦੇ ਚ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਜਲ ਤੇ ਭਾਜਪਾ ਦਾ ਪਹਿਲਾ ਸਮਝੌਤਾ ਰਿਹਾ ਇਹ ਸਭ ਨੂੰ ਪਤਾ ਔਰ ਸਰਕਾਰਾਂ ਵੀ ਰਲ ਮਿਲ ਕੇ ਅਸੀਂ ਬਣਾਉਂਦੇ ਰਹੇ ਆਂ ਸਮਝੌਤਾ ਬਾਦਲ ਸਾਹਿਬ ਤੇ वाजਪਾਈ ਸਾਹਿਬ ਨੇ ਹਿੰਦੂ ਸਿੱਖ ਇਕਤਾ ਦੇ ਜਿਹੜੇ ਮੈਂ ਕਹਿ ਸਕਦਾ ਵੱਡਾ ਪ੍ਰਤੀਕ ਸੀ ਉਹਨਾਂ ਨੇ ਕੀਤਾ ਸੀ ਸਮਝੌਤਾ ਮੇਰਾ ਵੀ ਟੁੱਟਿਆ ਕਿਉਂ ਸਮਝੌਤਾ ਇਸ ਲਈ ਟੁੱਟਿਆ ਕਿਉਂਕਿ ਪੰਜਾਬ ਇੱਕ ਕਿਸਾਨੀ ਪ੍ਰਧਾਨ ਸੂਬਾ ਪੰਜਾਬ ਦੀ ਇਕਨੋਮੀ 70% 80% ਕਿਸਾਨੀ ਤੇ ਨਿਰਪਰ ਜਦੋਂ ਕਿਸਾਨੀ ਦੇ ਉਹ ਕਾਲੇ ਕਾਨੂੰਨ ਆਏ ਉਹਨਾਂ ਕਾਲੇ ਕਾਨੂੰਨਾਂ ਦਾ ਕਿਸਾਨ ਭਰਾਵਾਂ ਨੇ ਖੇਤ ਮਜ਼ਦੂਰਾਂ ਨੇ ਮੈਂ ਕਹਿੰਦਾ ਬਹੁਤ ਵੱਡੀ ਗਿਣਤੀ ਚ ਉਹਦਾ ਵਿਰੋਧ ਹੋਇਆ ਚਲੋ ਵਿਰੋਧ ਅਸੀਂ ਵੀ ਕੀਤਾ ਮਗਰ ਜਦੋਂ ਸਾਡੀ ਨਹੀਂ ਸੁਣੀ ਗਈ ਜਦੋਂ ਵੋਟ ਪਾਉਣੀ ਸੀ ਅਖੀਰ ਚ ਪਾਰਲੀਮੈਂਟ ਚ ਕਿ ਜਾਂ ਤੁਸੀਂ ਕਿਸਾਨੀ ਲਾਜ਼ ਦੇ ਹੱਕ 'ਚ ਵੋਟ ਪਾ ਰਹੇ ਹੋ ਜਾਂ ਤੁਸੀਂ ਉਲਟ ਪਾ ਰਹੇ ਹੋ ਅਸੀਂ ਉਲਟ ਵੋਟ ਪਾਈ ਜਦ ਅਸੀਂ ਸਰਕਾਰ ਦੇ ਉਲਟ ਵੋਟ ਪਾ ਰਹੇ ਸੀ ਫਿਰ ਮੰਤਰੀ ਮੰਡਲ 'ਚ ਦਾ ਰਹਿਣ ਦਾ ਮਤਲਬ ਕੋਈ ਨਹੀਂ ਰਹਿ ਗਿਆ ਸੀ ਅੱਜ ਵੀ ਮੈਂ ਕਹਿੰਨਾ ਵੱਡੀ ਗੱਲ ਪੰਜਾਬ ਹੈ ਇਹ ਬਾਰਡਰ ਸਟੇਟ ਆ ਪੰਜਾਬ ਦਾ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਬਹਾਲ ਰਹਿਣਾ ਚਾਹੀਦਾ ਸੀਟਾਂ ਦਾ ਮਸਲਾ ਕੋਈ ਨਹੀਂ ਆ ਭਾਜਪਾ ਦੇ ਕੋਲ ਸਾਰਾ ਦੇਸ਼ ਉਹ ਲੜਦੇ ਆ ਔਰ ਮੈਂ ਸਮਝਦਾ ਜੇ ਪੰਜਾਬ ਬਾਰਡਰ ਸਟੇਟ ਚੋ ਸ਼ਾਂਤੀ ਰੱਖਣਾ ਚਾਹੁੰਦੇ ਆ ਕੱਲ ਸਾਡੀ ਕੋਰ ਕਮੇਟੀ ਨੇ ਯੂਨੀਮਨਸਲੀ ਕਿਹਾ ਕਿ ਪੰਜਾਬ ਦੇ ਮੁੱਦੇ ਤੁਸੀਂ ਐਡਰੈਸ ਕਰ ਦਿਓ ਜਿਹਦੇ ਚ ਕਿਸਾਨੀ ਮੁੱਦਾ ਜਿਹਦੇ ਚ ਬਿਲਕਿਸ ਬਾਨੂ ਦੇ ਜੇ ਕਤਲ ਕਾਂਡ ਚ ਰੇਪ ਚ ਜਿਹੜੇ ਇਨਵੋਲਡ ਸੀ ਉਹਨਾਂ ਨੂੰ ਸਰਕਾਰ ਰਿਹਾ ਕਰ ਸਕਦੀ ਹੈ 10 ਸਾਲ ਬਾਅਦ 12 ਸਾਲ ਬਾਅਦ ਤੇ ਇੱਥੇ ਤਾਂ ਉਹ ਬੰਦੀ ਸਿੰਘ ਨੇ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦਾ ਮੈਂ ਸਮਝਦਾ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ ਕਿਉਂਕਿ ਕੋਈ ਕਾਨੂੰਨ ਇਹ じゃ ਨਹੀਂ ਜਿੱਥੇ ਤੁਸੀਂ ਕਿਸੇ ਨੂੰ 14 ਸਾਲ ਤੋਂ ਵੱਧ ਜੇਲ੍ਹ 'ਚ ਰੱਖ ਸਕਦੇ ਹੋ ਉਹਨਾਂ ਨੂੰ 28-28 ਸਾਲ ਹੋ ਗਏ 30-30 ਸਾਲ ਹੋ ਗਏ ਜਿਨ੍ਹਾਂ ਨੇ ਜਦ ਕੋਈ ਕਾਨੂੰਨ ਹੀ ਨਹੀਂ ਕਿ ਉਹ ਜੇਲ੍ਹ 'ਚ ਰਹਿ ਸਕਦੇ ਔਰ ਮੋਦੀ ਸਾਹਿਬ ਨੇ ਆਪ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ 550 ਸਾਲਾਂ ਚ ਜਦੋਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਮੈਂ ਵੀ ਉੱਥੇ ਹਾਜ਼ਰ ਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਇਹ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਸੀਗਾ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਬਲਵੰਤ ਸਿੰਘ ਰਾਜੋਆਨਾ ਦੀ ਉਮਰ ਕੈ ਸਜਾਈ ਮੌਤ ਨੂੰ ਉਮਰ ਕੈ 'ਚ ਬਦਲਣ ਨੂੰ ਹੁਣ ਗੁਰੂ ਸਾਹਿਬ ਦੀ ਹਾਜ਼ਰੀ 'ਚ ਕੋਈ ਗੱਲਾਂ ਹੋਈਆਂ ਹੁਣ ਉਹ ਲਾਗੂ ਨਾ ਹੋ ਰਹੀਆਂ ਹੁਣ ਅਸੀਂ ਚਾਹੁੰਦੇ ਹਾਂ ਲਾਗੂ ਹੋ ਜਾਣ ਟਰੇਡ ਦੇਖੋ ਪੰਜਾਬ ਦੀ ਤਰੱਕੀ ਕਿਵੇਂ ਹੋਣੀ ਹੈ ਅੱਜ ਪੰਜਾਬ ਦਾ ਚਾਹੇ ਉਹਦੇ ਚ ਸ਼ਹਿਰੀ ਵਰਗ ਹੈ ਚਾਹੇ ਦਿਹਾਤੀ ਵਰਗ ਜਿੰਨਾ ਵੀ ਐਕਸਪੋਰਟ ਇੰਪੋਰਟ ਇਹ ਤਾਂ ਹੈ ਨਹੀਂ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਤੇ ਹੋਰ ਇਹਨਾਂ ਮੁਲਕਾਂ ਨਾਲ ਆਪਾਂ ਕੰਮ ਨਹੀਂ ਕਰ ਰਹੇ ਮਗਰ ਉਹ ਸਾਰਾ ਐਕਸਪੋਰਟ ਇੰਪੋਰਟ ਹੋ ਰਿਹਾ ਥਰੂ ਗੁਜਰਾਤ ਬਾਰਡਰ ਵਾਗਾ ਬਾਰਡਰ ਨਾਲ ਪੈਂਦਾ ਇਹ ਪੁਰਾਣਾ ਸਿਲਕ ਰੂਟ ਵੀ ਗਿਣਿਆ ਗਿਆ ਗੇਟਵੇ ਆਫ ਏਸ਼ੀਆ ਕਿਨਿਆ ਗਿਆ ਤੇ ਇਹ ਇਹ ਬਾਰਡਰ ਖੁੱਲਣਗੇ ਤੇ ਪੰਜਾਬ ਦੀ ਇਕਨੋਮੀ ਨੂੰ ਬੂਸਟ ਮਿਲੂਗਾ ਤੇ ਜੇ ਪੰਜਾਬ ਦੀ ਇਕਨੋਮੀ ਤਰੱਕੀ ਕਰੂਗੀ ਲੋਕ ਤਰੱਕੀ ਕਰਨਗੇ ਤੇ ਅਸੀਂ ਤਾਂ ਪੰਜਾਬ ਦੇ ਮੁੱਦੇ ਕਿਸਾਨੀ ਬੰਦੀ ਸਿੰਘ ਦੇ ਮੁੱਦੇ ਗੁਰੂ ਰਵੀਦਾਸ ਜੀ ਮਹਾਰਾਜ ਦਾ ਜਿਹੜਾ ਮੰਦਿਰ ਸੀ ਦਿੱਲੀ ਚ ਜਿਹੜਾ ਢਾਹਤਾ ਗਿਆ ਸੀਗਾ ਉਹਦੇ ਬਾਰੇ ਅੱਜ ਤੱਕ ਕੋਈ ਨਹੀਂ ਇਸ ਲਈ ਅਸੀਂ ਇਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਭਾਈਚਾਰੇ ਇਕਾਂਝ ਨੂੰ ਅਸੀਂ ਅੱਗੇ ਲੈ ਕੇ ਆਏ ਆ ਮੇਰਾ ਮੰਨਣਾ ਜਿਹੜਾ ਪੰਜਾਬ 'ਚ ਸ਼ਾਂਤੀ ਅਮਨ ਸ਼ਾਂਤੀ ਚਾਹੁੰਦਾ ਉਹ ਜ਼ਰੂਰ ਇਸ ਮੁੱਦਿਆਂ ਨੂੰ ਐਡਰੈਸ ਕਰੂਗਾ ਪੰਜਾਬ 'ਚ ਸ਼ਾਂਤੀ ਰਹੂਗੀ ਤੇ ਪੰਜਾਬ 'ਚ ਤਰੱਕੀ ਰਹੂਗੀ ਜੇ ਪੰਜਾਬ 'ਚ ਆ ਸ਼ਾਂਤੀ ਨਹੀਂ ਤੇ ਫਿਰ ਤਰੱਕੀ ਨਹੀਂ ਤੇ ਜੇ ਸ਼ਾਂਤੀ ਨਹੀਂ ਤੇ ਫਿਰ ਸਮਝੌਤਾ ਕਰਨਾ ਵੀ ਹੈ ਸਮਝੌਤਾ ਜੇ ਹੋਣਾ ਵੀ ਹੈ ਤੇ ਭਾਈ ਲੋਕ ਰਾਜੀ ਚਾਹੀਦੇ ਆ ਸਮਝੌਤਾ ਮੇਰਾ ਤਾਂ ਤੁਹਾਡੇ ਨਾਲ ਹੋ ਸਕਦਾ ਮਗਰ ਜੇ ਆਂਢੀ ਗੁਆਂਢੀ ਨਹੀਂ ਰਾਜੀ ਤੇ ਉਹ ਸਮਝੌਤੇ ਦਾ ਸਿੱਟਾ ਕੋਈ ਨਹੀਂ ਇਸ ਲਈ ਪੰਜਾਬ ਜਿੱਤੇ ਪੰਜਾਬੀ ਜਿੱਤਣ ਪੰਜਾਬੀਅਤ ਜਿੱਤੇ ਭਾਈਚਾਰਕ ਸਾਂਝ ਜਿੱਤੇ ਅਮਨ ਸ਼ਾਂਤੀ ਕਾਨੂੰਨ ਹੋਵੇ ਸਾਡਾ ਇਹ ਗੱਲ ਨੂੰ ਲੈ ਕੇ ਆ ਇਸ ਲਈ ਸਾਡਾ ਕੋਈ ਇਹ じゃ ਹੋਰ ਕੋਈ ਇਸ਼ੂਜ਼ ਅਡਰੈਸ ਹੋ ਜਾਣ ਕਿਸਾਨਾਂ ਦੇ ਬਾਕੀ ਇਸ਼ੂ ਜੋ ਮੈਂ ਆਊਟਲਾਈਨ ਕੀਤੇ ਆ ਤੇ ਕਿਸਾਨ ਵੀ ਗੱਲ ਕਰ ਹੀ ਰਹੇ ਸੀ ਅਸੀਂ ਚਾਹੁੰਦੇ ਹਾਂ ਇਸ਼ੂ ਜਰੂਰ ਅਡਰੈਸ ਹੋਣ ਪੰਜਾਬ ਦੀ ਇਕਨੋਮੀ ਚ ਉਹਦਾ ਭਲਾ ਜੀਟੀਆਂ ਸਾਹਿਬ ਜਿਹੜਾ ਪੰਜਾਬ ਜਾਉ ਯਾਤਰਾ ਚੱਲ ਰਹੀ ਹੈ ਕਿਤਾ ਰਿਸਪਾਂਸਿਬਲ ਹੈ ਇਹ ਗੁਰੂ ਦੀ ਸਾਹਿਬ ਦੀ ਬੜੀ ಅಪਾਰ ਬਖਸ਼ਿਸ਼ ਹੈ ਜੀ ਬੜਾ ਵਧੀਆ ਰਿਸਪੌਂਸ ਹੈ ਔਰ ਮੈਂ ਲੋਕਾਂ ਦਾ ਬੜਾ ਸ਼ੁਕਰਗੁਜ਼ਾਰ ਆ ਕਿ ਜੋ ਪਿਆਰ ਸਤਿਕਾਰ ਮਾਣ ਨੂੰ ਬਖਸ਼ ਰਿਹਾ ਉਹਨਾਂ ਦਾ ਬਹੁਤ ਕੋਟਨ-ਕੋਟ ਮੈਂ ਤਾਂ ਧੰਵਾਦ ਹੀ ਕਰ ਸਕਦਾ ਰਿਜ਼ਲਟ ਕਿੰਜ ਆ ਰਿਹਾ ਲੋਕ ਸਭਾ ਇਲੈਕਸ਼ਨ ਚੋਂ ਉਹ ਦੇਖੋ ਮੈਂ EVM ਮਸ਼ੀਨ ਦੇ ਅੰਦਰ ਤਾਂ ਵੜਿਆ ਨਹੀਂ 4 ਤਰੀਕ ਨੂੰ ਪਤਾ ਲੱਗ ਜੂ ਜਦੋਂ ਚੁਗ-ਚੁਗ ਉਹ ਕੰਮ ਬਾਹਰ ਨਿਕਲੂਗਾ ਮਗਰ ਆਏ ਜਰੂਰ ਪਤਾ ਕਿ ਭਗਵੰਤ ਮਾਨ ਜੀ ਦੀ ਖੁਆਇਸ਼ ਲੋਕਾਂ ਨੇ ਪੂਰੀ ਕਰ ਦੇਣੀ 013 ਕਰ ਦੇਣਾ ਕੰਮ ਇਹਨੂੰ ਤਾਂ ਵਿਲਾ ਕਰ ਦੇਣਾ ਇਹਦਾ ਇਹਦਾ ਹੋਰ ਕਿਸੇ ਦਾ ਤਸੱਲੀ ਹੋਵੇ ਨਾ ਹੋਵੇ ਇਹਦੀ ਕਰਾ ਦੇਣਗੇ ਲੋਕ ਇਹ ਤਾਂ ਪੱਕੀ ਗੱਲ ਇੱਕ ਕਹਿੰਦੇ ਸੀ ਕਿ ਪੂਤੀ ਦੇ ਅਖੀਰ ਨੇ ਠੇਕੇ ਖੋਲੇ ਜਾਣੇ ਚਾਹੀਦੇ ਪੰਜਾਬ ਚ ਤੁਸੀਂ ਕੀ ਕਹਿੰਦੇ ਨਹੀਂ ਦੇਖੋ ਜਦੋਂ ਭਗਵੰਤ ਦੇਖੋ ਇਹ ਇੱਕ ਗੱਲ ਤੁਸੀਂ ਜਿਹੜੀ ਕੰਮ ਦੀ ਗੱਲ ਉਹ ਸਵਾਲ ਨਹੀਂ ਪੁੱਛਦੇ ਮੈਨੂੰ ਸਾਡਾ ਕੱਲ ਉਹ ਬੱਬੂ ਗੋਸ਼ਾ ਚੁੱਕਿਆ ਗਿਆ ਉਹਦਾ ਤੁਸੀਂ ਸਵਾਲ ਉਹ ਸਾਡਾ ਮੰਤਰੀ ਅਰਜੋਤ ਬਹਿ ਚੁੱਕ ਲਿਆ ਦਿੱਲੀ ਪੁਲਿਸ ਨੇ ਤਬੂ ਕੋਚਾ ਸਾਡਾ ਹੋਵੇ ਤੇ ਚੱਕ ਦਿੱਲੀ ਵਾਲੇ ਲੈਣ ਤੇ ਸਾਡੇ ਦਰਦ ਵਧਾਉਣਾ ਨਾ ਸੀਨੇ ਨੂੰ ਦਰਦ ਸਾਡਾ ਭਾਈ ਇਹ ਸਾਡੀ ਚੀਜ਼ ਹੈ ਏ ਪੰਜਾਬ ਦੇ ਲੋਕ ਉਹਨੂੰ ਰੋਟੀ ਖਵਾ ਕੁਆ ਇੰਨਾ ਤਗੜਾ ਕੀਤਾ ਤੇ ਚੱਕ ਕੇ ਕੋਈ ਹੋਰ ਲੈ ਪਾ ਸਾਡਾ ਪਲਾਂਟ ਕੋਈ ਹੋਰ ਪੁੱਟ ਕੇ ਲੈ ਜਾਏ ਤੇ ਸਾਨੂੰ ਤਾਂ ਦਰਦ ਹੋਣਾ ਇਸ ਲਈ ਮੇਰੇ ਵੀਰੋ ਮ ਇਹ ਜਦੋਂ ਭਗਵੰਤ ਮਾਨ ਦੀ ਸਰਕਾਰ ਹੈ ਨਾ ਜਿਹੜਾ ਮੁੱਖ ਮੰਤਰੀ ਆ ਪੈਗ ਲਾ ਕੇ ਵਿਧਾਨ ਸਭਾ 'ਚ ਆ ਸਕਦਾ ਪਾਰਲੀਮੈਂਟ 'ਚ ਆ ਸਕਦਾ ਹੈ ਸ਼ਰਾਬ ਪੀ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾ ਸਕਦਾ ਫਿਰ ਉਸ ਵਿਧਾਨ ਸਭਾ 'ਚ ਤੁਸੀਂ ਇਹੋ ਜਿਹੀ ਆਸ ਹੀ ਰੱਖ ਸਕਦੇ ਹੋ ਕਿ ਇਹੋ ਜਿਹੇ ਸਵਾਲ ਹੋਣਗੇ ਇਹੀ ਅਫਸੋਸ ਹੈ ਇਸ ਗੱਲ ਦਾ ਕੱਲ ਐਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਉਹ ਸਟੇਟਮੈਂਟ ਕੱਢੀ ਆ ਜੇ ਤੁਸੀਂ ਦੇਖੀ ਨਹੀਂ ਕਿ ਬਿਹਾਰ ਇੱਕ ਡਰਾਈ ਸਟੇਟ ਹੈ। ਔਰ ਉਸ ਡਰਾਈ ਸਟੇਟ ਚ ਸਭ ਤੋਂ ਵੱਧ ਸ਼ਰਾਬ ਦੀ ਜੇ ਸਪਲਾਈ ਹੋਈ ਹੈ ਉਹ ਪੰਜਾਬ ਤੋਂ ਹੋਈ ਹੈ। ਪੰਜਾਬ ਚ ਇੱਥੋਂ ਦੇ ਖਜ਼ਾਨਾ ਮੰਤਰੀ ਕਹਿੰਦੇ ਅਸੀਂ ਐਕਸਾਈਜ਼ ਵਧਾਤਾ ਐ ਐਕਸਾਈਜ਼ ਵਧਾਤਾ। ਐਕਸਾਈਜ਼ ਵਧਾਉਣ ਦਾ ਮਤਲਬ ਕਿ ਸ਼ਰਾਬ ਦੀ ਕੰਜ਼ਮਪਸ਼ਨ ਵੱਧ ਗਈ ਹੈ, ਸ਼ਰਾਬ ਪੀਣ ਵਾਲੇ ਵੱਧ ਗਏ। ਉਹ ਇਹ ਤਾਂ ਨਹੀਂ ਕਿ ਇਕੱਲਾ ਭਗਵੰਤ ਮਾਹਨ ਹੀ ਸਾਰੀ ਸ਼ਰਾਬ ਪੀ ਜਾਂਦਾ ਹੈ, ਠੀਕ ਆ। ਜਦੋਂ ਸ਼ਰਾਬੀ ਕਬਾਬ ਵੀ ਮੁੱਖ ਮੰਤਰੀ ਹੋ ਗਿਆ ਤੇ ਉਹਨੂੰ ਦੇਖ ਕੇ ਦੋ ਚਾਰ ਹੋਰ ਪੈਕ ਵਾਲੇ ਉਹ ਤਾਂ ਸੱਲੀ ਨਾਲ ਲਾ ਲੈਂਦੇ ਹੋਣ ਕਿ ਹੁਣ ਕਿਹਨੂੰ ਫੜਦਾ ਜਦ ਮੁੱਖ ਮੰਤਰੀ ਨੂੰ ਕੋਈ ਫੜਦਾ ਸ਼ਰਾਬ ਪੀਤੀ ਦਾ ਉਹ ਸੂਬਾ ਚਲਾਈ ਜਾਂਦਾ ਇੱਥੇ ਗੱਡੀ ਨੂੰ ਲਿਖਿਆ ਹੁੰਦਾ ਨਾ ਡੋਨਟ ਡਰਿੰਕ ਐਂਡ ਡਰਾਈਵ ਇੱਥੇ ਤਾਂ ਸਭ ਮਾਫ ਹੈ ਇੱਥੇ ਗੱਡੀ ਚਲਾਉਣ ਦੀ ਗੱਲ ਕਰ ਰਹੇ ਹਾਂ ਸੂਬਾ ਚਲਾਈ ਜਾਂਦਾ ਜਦ ਉਹਨੂੰ ਨਹੀਂ ਹੱਤ ਪੈਂਦਾ ਤਾਂ ਲੋਕ ਖੁਸ਼ੀ ਚ ਇੱਕ ਅੱਧਾ ਪੈਗ ਵੱਧ ਲਾ ਲੈਂਦੇ ਮਗਰ ਉਹ ਸ਼ਰਾਬ ਦੀ ਛੇਲ ਪੰਜਾਬ ਦੀ ਨਹੀਂ ਵਧੀ ਉਹ ਇਲਲੀਗਲ ਸ਼ਰਾਬ ਦੀ ਜਿਹੜੀ ਐਕਸਪੋਰਟ ਵਧ ਗਈ ਇੱਕ ਸਾਈਜ਼ ਜੇ ਵਧਿਆ ਸਰਕਾਰ ਦੀ ਕਾਰਗੁਜ਼ਾਰੀ ਨਹੀਂ ਸਰਕਾਰ ਸਮਗਲਿੰਗ ਕਰਾਉਣ ਲੱਗ ਪਈ ਐ ਇਸ ਗੱਲ ਦੀ ਵੀ ਜਾਂਚ ਹੋਵੇ ਆਮ ਆਦਮੀ ਪਾਰਟੀ ਦੇ ਕਾਰਕੁਨ ਆਮ ਆਦਮੀ ਪਾਰਟੀ ਦੇ ਲੀਡਰ ਮੈਂ ਤਦੇ ਕਹਿੰਨਾ ਸਭ ਤੋਂ ਵੱਡਾ ਐਕਸਾਈਜ਼ ਮਾਫੀਆ ਔਰ ਸ਼ਰਾਬ ਮਾਫੀਆ ਔਰ ਰੇਤ ਮਾਫੀਆ ਜੀ ਜੇ ਕੋਈ ਚਲਾ ਰਿਹਾ ਪੰਜਾਬ ਚਲਾ ਰਿਹਾ ਔਨਰੇਬਲ ਹਾਈ ਕੋਰਟ ਨੇ ਇਸ ਗੱਲ ਤੇ ਟਿੱਪਣੀ ਕੀਤੀ ਤੁਸੀਂ ਵੇਖੋ ਐਡਾ ਵੱਡਾ ਜਿਵੇਂ ਤੁਸੀਂ ਵਰਜਨ ਆਇਲੈਂਡ ਸੁਣਿਆ ਜੀ ਇਹ ਹੁੰਦਾ ਬਾਹਰਲੇ ਟੈਕਸ 7 ਨੇ ਜਿਵੇਂ 스위스 ਅਕਾਊਂਟ ਉੱਥੇ ਜਿਹੜਾ ਮਰਜ਼ੀ ਜਾ ਕੇ ਪੈਸੇ ਜਮ੍ਹਾਂ ਕਰਾ ਦੇ ਕੋਈ ਪੁੱਛਕਿਛ ਨਹੀਂ ਕਿ ਤੁਸੀਂ ਕਾਲਾ ਧਨ ਕਮਾਇਆ ਕਿੱਥੋਂ ਆਨਰੇਬਲ ਹਾਈ ਕੋਰਟ ਨੇ ਇਸ ਗੱਲ 'ਤੇ ਟਿੱਪਣੀ ਕਰਨੀ ਕਿ ਕਹਿੰਦਾ ਜਿੱਥੋਂ ਮਰਜ਼ੀ ਰੇਤਾ ਪੁੱਟੋ ਰੇਤਾ ਚੋਰੀ ਕਰੋ ਪੰਜਾਬ 'ਚ ਆ ਕੇ ਤੁਸੀਂ 6 ਰੁਪਏ ਪਰ ਕਿਉਂਕਿ ਕਵੀਟ ਦੇ ਦਿਓ ਜਮ੍ਹਾਂ ਕਰਾ ਦਿਓ ਅਸੀਂ ਨਹੀਂ ਪੁੱਛਾਂਗੇ ਲੁੱਟਦਾ ਮਾਲ ਲਿਆਈ ਕਿੱਥੋਂ ਹਾਈ ਆਨਰੇਬਲ ਹਾਈ ਕੋਰਟ ਨੇ ਏਜੀ ਸਾਹਿਬ ਦੀ ਖਚਾਈ ਕੀਤੀ ਕਿ ਇਹ ਜੀ ਪਾਲਿਸੀ ਜਿਵੇਂ ਬਣ ਸਕਦੀ ਹੈ ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਜੰਮੂ ਕਸ਼ਮੀਰ ਤੋਂ ਜਿੱਥੋਂ ਇਲੈਗਲ ਮਾਈਨਿੰਗ ਆਊਟ ਆਫ ਸਟੇਟ ਦੇਣੀ ਬੈਂਡ ਹੈ ਇੱਕ ਕ੍ਰਿਮੀਨਲ ਅਫੈਂਸ ਹੈ ਪੰਜਾਬ ਕਹਿ ਰਹੀ ਹੈ ਨਹੀਂ ਲੈ ਆਓ ਸਾਨੂੰ 6 ਰੁਪਏ ਦੇ ਦਿਓ ਅਸੀਂ ਤੁਹਾਨੂੰ ਮaaf ਕਰਦੇ ਹਾਂ 6 ਰੁਪਏ ਦਾ ਘੱਟ ਮਤਲਬ ਜੇ 100 ਟਰੱਕ ਆ ਰਿਹਾ 10ਾਂ ਤੋਂ 6 ਲੈਂਦੇ 90 ਟਰੱਕ ਆਪ ਦੇ ਕੋਲੋਂ ਟਪਾ ਦਿੰਦੇ ਪੈਸੇ ਦੀ ਕਮਾਈ ਕਰੇ ਇਸ ਕਿਸਮ ਦੀ ਲੁੱਟ ਹੋ ਰਹੀ ਹੈ ਮਤਲਬ ਕਟਰ ਬੇਈਮਾਨੀ ਜਿਹੜੀ ਕਹਿ ਸਕਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਥੱਲੇ ਹੋ ਰਹੀ ਹੈ ਇਸ ਲਈ ਮੈਂ ਤਾਂ ਚਾਹੂੰਗਾ ਕਿ ਅੱਜ ਜੇ ਈਡੀ ਨੇ ਕੇਜਰੀਵਾਲ ਸਾਹਿਬ ਨੂੰ ਪੈਸੇ ਮੇਰਾ ਤਾਂ ਯਾਰ ਆ ਯਾਰ ਉਹ ਮੈਂ ਕੱਲ ਵੀ ਗੱਲ ਕੀਤੀ ਕਿਤੇ ਗਲਤ ਨਾ ਸਮਝਿਓ ਮੇਰੇ ਤੋਂ ਤਾਂ ਮਾफी ਮੰਗੀ ਆ ਮੇਰੇ ਤਾਂ ਪਿਆਰ ਆ ਸਾਡਾ ਆਪਸ ਵਿੱਚ ਹਾਂ ਇਹ ਜ਼ਰੂਰ ਆ ਕਿ ਇਹ ਚ ਭਗਵੰਤ ਮਾਨ ਦੀ ਇੱਕ ਸਾਜਿਸ਼ ਹੈ ਕਿ ਇਹਨੂੰ ਠੋਕ ਦਿਓ ਤਾਂ ਮੈਂ ਸਾਂਭ ਲਾਂ ਕੰਮ ਸਾਰਾ ਮੈਂ ਉਸ ਗੱਲ ਦੇ ਹੱਕ 'ਚ ਨਹੀਂ ਕਿਉਂਕਿ ਚਲੋ ਫੇਰ 소ਫੀ ਬੰਦਾ ਸੀ ਇਹਨੇ ਖਾਦੀ ਪੀਤੀ ਜੇ ਪਤਾ ਨਹੀਂ ਕਿੰਨਾ ਕਿੰਨਾ ਨੁਕਸਾਨ ਸੂਬੇ ਦਾ ਕਰ ਦੇਣਾ ਮਗਰ ਇੱਕ ਬੜਾ ਇੱਕ ਸੀਰੀਅਸ ਨੈਕਸਸ ਪੰਜਾਬ ਚ ਇਹਨਾਂ ਦੀ ਸਰਪ੍ਰਸਤੀ ਹੀਟ ਚੱਲ ਰਿਹਾ ਜਿਸ ਦੀ ਇੱਕ ਬੜੀ ਸੀਰੀਅਸ ਇਨਕੁਆਇਰੀ ਹੋਣੀ ਚਾਹੀਦੀ ਦੇਖੋ ਭਗਵੰਤ ਮਾਨ ਜੀ ਨੇ ਦੋ ਤਿੰਨ ਗੱਲਾਂ ਕੀਤੀਆਂ ਜਿਹਦਾ ਅਜੇ ਤੱਕ ਸਾਨੂੰ ਜਵਾਬ ਨਹੀਂ ਮਿਲਿਆ 2022 ਚ ਇਹ ਰੌਪਲਾ ਹੀ ਗਏ ਕਿ ਭਾਜਪਾ ਨੇ 25-25 ਕਰੋੜ ਇਨਾਂ ਦੇ ਐਮ.ਐਲ.ਏ ਨੂੰ ਖਰੀਦਣ ਲਈ ਪੈਸੇ ਦਿੱਤੇ ਬੜਾ ਸੀਰੀਅਸ ਆਰੋਪ ਹੈ ਕਿ ਕੋਈ ਚੁਣੇ ਹੋਏ ਨੁਮਾਇੰਦੇ ਨੂੰ ਲੋਕਾਂ ਦਾ ਨੁਮਾਇੰਦਾ ਲੋਕਾਂ ਨੇ ਚੁਣਿਆ ਜੇ 25 ਕਰੋੜ ਦਿੱਤੇ ਨਹੀਂ ਦਿੱਤੇ ਪੈਸੇ ਆਏ ਨਹੀਂ ਅੱਜ ਤੱਕ ਉਹਦਾ ਸਾਨੂੰ ਕੋਈ ਹਿਸਾਬ ਕਿਤਾਬ ਉਹਦਾ ਕੋਈ ਆਨਸਰ ਨਹੀਂ ਮਿਲਿਆ ਇਹਦੀ ਵੀ ਇਨਕੁਆਇਰੀ ਹੋਵੇ ਕਿ ਇਹ ਸੱਚ ਬੋਲਦਾ ਸੀ ਕਿ ਝੂਠ ਬੋਲਦਾ ਸੀ ਕਿਉਂਕਿ ਇਹਨਾਂ ਨੇ ਪੱਕਾ ਹੀ ਆਪ ਦਾ 25 ਕਰੋੜ ਦਾ ਰੇਟ ਲਾਤਾ ਫਿਰ ਇਹੀ ਗੱਲ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿਧਾਨ ਸਭਾ 'ਚ ਕਹਿਤੀ ਸੋ ਜਦ ਇਸ ਕਿਸਮ ਦਾ ਯਤ ਹੈ ਝੂਠ ਹੈ ਕਿਉਂਕਿ ਇਹਦੀ ਇਨਕੁਆਇਰੀ ਰਿਪੋਰਟ ਆਣੀ ਜੇ ਸੱਚ ਹੈ ਤੇ ਉਹਦੀ ਇਨਕੁਆਇਰੀ ਹੋ ਜਾ ਜਿਹੜਾ ਇਹ ਜੇ ਪੈਸੇ ਕਾਲਾ ਧਨ ਬਟੋਰ ਕੇ ਦੇ ਰਿਹਾ ਉਹਤੇ ਐਕਸ਼ਨ ਹੋ ਜਾ ਮਗਰ ਪੰਜਾਬ ਚ ਅੱਜ ਮਿਸ ਗਵਰਨੈਂਸ ਲਾ ਨ ਆਰਡਰ ਦਾ ਬੁਰਾ ਹਾਲ ਜੇਲ੍ਹਾਂ ਚੋ ਆ ਗੈਂਗਸਟਰ ਫੋਨ ਕਰਦੇ ਅੱਜ ਮੈਂ ਇੱਕ ਨਵਾਂ ਕੇਸ ਲਈ ਫਿਰਦਾ ਜਿਹੜਾ ਕੱਲ ਮੈਂ ਪਰਦਾ ਪਾਚ ਕਰੂੰਗਾ ਇੱਕ ਐਮਐਲਏ ਚੀਫ ਮਨਿਸਟਰ ਦਾ ਅਤੀ ਨਜ਼ਦੀਕੀ ਉਹਨਾਂ ਦਾ ਰਿਸ਼ਤੇਦਾਰ ਕਿਵੇਂ ਉਹਨਾਂ ਦੇ ਨਾਲ ਇੱਕ ਬੰਦਾ ਫਿਰਦਾ ਉਹਨੂੰ ਸਿਕਿਉਰਿਟੀ ਐਮਐਲਏ ਦੀ ਨਾਲ ਚੱਲਦੀ ਆ ਉਹਦੇ ਨਾਲ ਉਹਦੇ ਤੇ ਸੰਪਤ ਨਹਿਰਾ ਗੈਂਗਸਟਰ ਤੇ ਇੱਕ ਹੋਰ 파ਰਕ ਦੀਪਕ ਕਰਕੇ ਉਹਦੇ ਨਾਲ ਉਹਦਾ ਲਿੰਕ ਉਹ ਸਾਰਾ ਪਰਦਾ ਕੱਲ ਮੈਂ ਫਾਸ਼ ਕਰੂੰਗਾ ਕਿ ਇਹ ਕਿਵੇਂ ਸੀਐਮ ਹਾਊਸ ਤੋਂ ਕੀ ਕੁਝ ਨਹੀਂ ਹੋ ਰਿਹਾ ਇਸ ਲਈ ਤਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਕੇ ਬੇਖੌਬ